ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਹੋਰ ਨਵਾਂ design ਲੈ ਕੇ ਆਏ ਹਾਂ, ਨਵੀਂ ਵੀਡੀਓ। ਤੇ ਇਹ design ਬਹੁਤ ਹੀ ਸੋਹਣਾ ਬਣਦਾ ਜੀ, ਬਣ ਕੇ ਬਹੁਤ ਹੀ ਸੋਹਣਾ ਲੱਗਦਾ। ਆ ਦੇਖੋ ਜੀ, ਬੈਕ ਸਾਈਡ ਤੋਂ ਇਸ ਤਰ੍ਹਾਂ ਬਣਦਾ ਜੀ। ਸਾਰੀ ਸਿਲਾਈ ਉਲਟੀ ਉਲਟੀ ਲੰਘਦੀ ਹੈ, ਕੋਈ design ਨਹੀਂ ਹੈਗਾ ਇਹ 'ਚ। ਤੇ ਇਧਰੋਂ ਇਸ ਤਰ੍ਹਾਂ ਹੈਗਾ ਜੀ ਸਿੱਧੇ ਪਾਸਿਓਂ। ਤੇ ਆਹ ਦੇਖੋ, ਬਹੁਤ ਸੋਹਣਾ design ਹੈ ਜੀ। Design ਆਪਾਂ ਬਣਾਉਣੇ ਆ ਜੀ ਅੱਠ ਕੁੰਡਿਆਂ ਤੇ, ਅੱਠ ਅੱਠ ਦੇ ਹਿਸਾਬ ਨਾਲ ਲੈਂਦੇ ਆ। ਤੇ ਤਿੰਨ ਕੁੰਡੇ ਇੱਧਰ ਲੈਂਦੇ ਆਪਾਂ design ਨੂੰ ਸੈੱਟ ਕਰਨ ਖਾਤਰ। ਤੇ ਚਾਰ ਸਲਾਈਆਂ ਦਾ design ਹੈ ਜੀ, ਦੋ ਉਲਟੇ ਪਾਸਿਓਂ, ਦੋ ਸਿੱਧੇ ਪਾਸਿਓਂ। ਚੌਥੀ ਸਿਲਾਈ 'ਚ ਜਾ ਕੇ design complete ਹੁੰਦਾ ਜੀ, ਤੇ ਪੰਜਵੀਂ ਤੇ ਫੇਰ ਸ਼ੁਰੂ ਹੁੰਦਾ ਜੀ। ਤੇ ਆਪਾਂ ਇੰਨਾ ਕੁ ਬਣਾ ਲਿਆ ਸੀਗਾ ਜੀ। ਕਿਸੇ ਵੀ ਕਲਰ ਤੇ ਬਣਾ ਸਕਦੇ ਹੋ, ਕਿਸੇ ਵੀ ਉੱਨ ਤੇ ਬਣਾ ਸਕਦੇ ਹੋ, ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ, ਕੋਟੀ ਤੇ, ਜਾਕਟ ਤੇ, ਬੱਚਿਆਂ ਦੇ ਕਾਰਡੀਗਨ ਤੇ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਹੁਣ ਬਣਾਉਣਾ। ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਜੀ design ਵਾਲੀ ਸਿਲਾਈ। ਆਪਾਂ ਇੰਨਾ ਕੁ ਬਣਾ ਲਿਆ ਸੀਗਾ ਥੱਲੇ ਤੋਂ। ਆਹ ਦੇਖੋ ਜੀ, ਲਓ ਜੀ, ਆਹ ਕੁੰਡਾ ਤੁਹਾਡੀ ਆਪਣੀ ਮਰਜ਼ੀ ਹੈ ਜੀ, ਭਾਵੇਂ ਬੁਣ ਲਿਆ ਕਰੋ ਤੇ ਭਾਵੇਂ ਲਾ ਲਿਆ ਕਰੋ ਇਸ ਤਰ੍ਹਾਂ। ਲਓ ਜੀ, ਤੇ ਆਹ ਧਾਗਾ ਆਪਾਂ ਇੱਧਰ ਹੀ ਰੱਖਾਂਗੇ ਜੀ, ਤੇ ਐਂ ਪਾਵਾਂਗੇ ਵਿੱਚ ਦੀ, ਫੋਲਡ ਕਰਾਂਗੇ ਇਹਨੂੰ। ਆਹ ਦੇਖੋ ਇਸ ਤਰ੍ਹਾਂ ਐਂ। ਤੇ ਮੂਹਰੇ ਜਿਹੜਾ ਆਪਾਂ ਆਹ ਕਸਿਆ ਹੋਇਆ ਧਾਗਾ, ਇਹਦੇ ਨਾਲ ਕੁੰਡੇ ਬੁਣਾਂਗੇ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਆਹ ਦੋ ਕੁੰਡੇ ਬੁਣਾਂਗੇ ਇਸ ਤਰ੍ਹਾਂ। ਆ ਗਏ ਜੀ। ਤੇ ਆਹ ਆਪਾਂ ਮਗਰ ਖਿੱਚ ਲਾਂਗੇ ਜਿਹੜਾ ਆਪਣਾ ਲੂਜ ਧਾਗਾ। ਆ ਦੇਖੋ ਜੀ ਇਸ ਤਰ੍ਹਾਂ। ਹੁਣ ਫਿਰ ਸੇਮ ਐਵੇਂ ਰਿਪੀਟ ਕਰਾਂਗੇ ਜੀ ਐਂ। ਆ ਦੇਖੋ ਜੀ, ਜਿਹੜਾ ਆਪਾਂ ਕੱਸਦੇ ਹਾਂ ਧਾਗਾ ਬੁਣਾਈ ਵਾਲਾ ਕੱਸਿਆ ਹੋਇਆ, ਇਹਦੇ ਨਾਲ ਬੁਣਾਂਗੇ ਜੀ ਇਹ ਦੋ ਕੁੰਡੇ। ਆ ਲਓ ਜੀ ਇਸ ਤਰ੍ਹਾਂ। ਤੇ ਆਹ ਫੇਰ ਬੈਕ ਸਾਈਡ ਖਿੱਚਾਂਗੇ। ਇੱਕ ਕੁੰਡਾ ਆਪਾਂ ਬਣਾਵਾਂਗੇ ਜੀ ਉਲਟਾ ਇਸ ਤਰ੍ਹਾਂ, ਧਾਗਾ ਕਰਾਂਗੇ ਬੈਕ ਸਾਈਡ। ਤੇ ਆਹ ਤਿੰਨ ਕੁੰਡੇ ਸਿੱਧੇ ਬਣਦੇ ਆ ਜੀ। ਇਹ ਜਿਹੜਾ ਆਹ ਸਿੱਧਾ ਕੁੰਡਾ ਵਿਚਾਲੜਾ, ਇਹਦੇ ਜਮਾਂ ਹੋਲ ਤੋਂ ਥੱਲੇ ਇੱਥੋਂ ਆਪਾਂ design ਭਰਾਂਗੇ। ਆਹ ਦੇਖੋ, ਆਹ ਦੇਖੋ, ਇੱਥੋਂ ਦਿਖਾ ਵੀ ਦਿੰਦੇ ਜੀ, ਇੱਥੋਂ ਇਸ ਤਰ੍ਹਾਂ। ਆਹ ਦੇਖੋ, ਲਓ ਜੀ, ਇਹਨੂੰ ਆਪਾਂ ਵਾਹਵਾ ਲੂਜ ਰੱਖਾਂਗੇ ਜੀ ਇਸ ਤਰ੍ਹਾਂ ਅੰਗੂਠਾ ਧਰ ਕੇ। ਤੇ ਆਹ ਤਿੰਨ ਆਪਾਂ ਸਿੱਧੇ ਬਣਾ ਲਾਂਗੇ ਇਸ ਤਰ੍ਹਾਂ। ਲਓ ਜੀ, ਦੋ, ਤਿੰਨ। ਹੁਣ ਫਿਰ ਸੇਮ ਇੱਧਰਲੇ ਪਾਸੇ ਦਾ ਆਪਾਂ ਇਹਦੇ ਵਿੱਚੋਂ ਹੀ ਭਰਾਂਗੇ ਜੀ। ਆ ਦੇਖੋ ਇਸ ਤਰ੍ਹਾਂ। ਲਓ ਜੀ, ਇਹਨੂੰ ਵੀ ਆਪਾਂ ਲੂਜ ਹੀ ਰੱਖਣਾ ਜੀ ਇਸ ਤਰ੍ਹਾਂ। ਆ ਦੇਖੋ ਜੀ, ਹੁਣ ਫੇਰ ਆਪਾਂ ਉਵੇਂ design ਰਿਪੀਟ ਕਰਨਾ ਜੀ। ਆ ਦੇਖੋ ਇਸ ਤਰ੍ਹਾਂ। ਲਓ ਜੀ, ਦੋ ਆਪਾਂ ਫੇਰ ਖਿੱਚ ਦਿਆਂਗੇ ਜੀ ਪਿੱਛੇ, ਫੇਰ ਉਵੇਂ ਕਰਾਂਗੇ ਜੀ। ਆ ਦੇਖੋ ਇਸ ਤਰ੍ਹਾਂ। ਇਹ ਜਿਹੜਾ ਕਸਿਆ ਧਾਗਾ ਹੁੰਦਾ, ਕਸਿਆ ਹੁੰਦਾ ਆਪਣਾ, ਇਹਦੇ ਨਾਲ ਬੁਣਨੇ ਹੁੰਦੇ ਜੀ। ਲਓ ਜੀ, ਤੇ ਖਿੱਚ ਦਿਆਂਗੇ ਆਪਾਂ ਬੈਕ ਸਾਈਡ। ਲਓ ਜੀ, ਆਹ ਕੁੰਡਾ ਫੇਰ ਉਲਟਾ ਬਣਾਵਾਂਗੇ ਜੀ, ਧਾਗਾ ਬੈਕ ਸਾਈਡ ਕਰਾਂਗੇ। ਆਹ ਆਪਣਾ ਸੇਮ ਉਹੀ design ਆ ਗਿਆ ਜੀ ਇਸ ਤਰ੍ਹਾਂ। ਇੱਥੋਂ ਆਹ ਹੋਲ ਚੋਂ ਭਰਾਂਗੇ ਇੱਥੋਂ। ਆਹ ਦੇਖੋ ਜਮਾ ਨੀਚੇ ਤੋਂ। ਲਓ ਜੀ, ਇੱਥੇ ਅੰਗੂਠਾ ਰੱਖ ਲਈ ਜੀ। ਅੰਗੂਠਾ ਰੱਖ ਕੇ ਤੇ ਆਹ ਤਿੰਨ ਕੁੰਡੇ ਬੁਣ ਲਏ, ਫਿਰ ਇਹ ਕਸਿਆ ਨਹੀਂ ਜਾਂਦਾ ਜਿਹੜਾ ਆਪਾਂ ਉਹ ਕਰਿਆ ਧਾਗਾ ਨੀਚੇ ਤੋਂ ਲੈਤਾ। ਲਓ ਜੀ, ਹੁਣ ਫੇਰ ਆਪਾਂ ਉਵੇਂ ਰਿਪੀਟ ਕਰਾਂਗੇ ਜੀ, ਥੱਲੇ ਤੋਂ ਲਵਾਂਗੇ ਹੋਲ ਤੋਂ। ਆ ਦੇਖੋ ਬੈਕ ਸਾਈਡ ਹੀ। ਲਓ ਜੀ, ਲਓ ਜੀ, ਹੁਣ ਫੇਰ ਆਪਾਂ ਉਵੇਂ ਬੁਣਾਂਗੇ ਜੀ ਮੂਹਰੇ ਕਰਕੇ। ਲਓ ਜੀ, ਇਸ ਤਰ੍ਹਾਂ। ਧਾਗਾ ਬੈਕ ਸਾਈਡ ਕਰ ਦਿਆਂਗੇ ਤੇ ਆ ਫੇਰ ਆਪਾਂ ਉਵੇਂ ਬਣਾਵਾਂਗੇ ਜੀ। ਲਓ ਜੀ, ਆਹ ਕੁੰਡਾ ਆਪਾਂ ਫੇਰ ਉਲਟਾ ਬਣਾਵਾਂਗੇ, ਧਾਗਾ ਬੈਕ ਸਾਈਡ ਕਰਾਂਗੇ ਤੇ ਆਹ ਇੱਥੋਂ ਹੀ ਲਵਾਂਗੇ ਜੀ ਨੀਚੇ ਤੋਂ। ਤਿੰਨ ਤਿੰਨ design ਹੈ ਜੀ ਆਪਣੇ ਇਹ। ਆਹ ਦੇਖੋ, ਲਓ ਜੀ, ਐ ਇੱਥੇ ਅੰਗੂਠਾ ਰੱਖ ਲਈ, ਫਿਰ ਇਹ ਕੁੰਡਾ ਕਸਿਆ ਨਹੀਂ ਜਾਂਦਾ। ਆਹ ਤਿੰਨ ਬੁਣਾਈ ਕਰ ਲੈਣਾ ਜੀ।
ਲਓ ਜੀ, ਨੀਚੇ ਤੋਂ ਫਿਰ ਪਾਵਾਂਗੇ ਜੀ ਆਪਾਂ, ਇਹਨੂੰ ਵੀ ਲੂਜ ਕਰ ਲੈਂਦੇ ਹਾਂ, ਸੇਮ ਇੱਕੋ ਜਿਹੀ ਕਰ ਲਾਂਗੇ ਜੀ। ਦੇਖੋ ਜੀ, ਤੇ ਹੁਣ ਫਿਰ ਆਪਾਂ ਆਹ ਬੁਣਦੇ ਹਾਂ ਜੀ। ਲਓ ਜੀ, ਲਓ ਜੀ, ਆਹ ਕੁੰਡਾ ਆਪਾਂ ਲਾ ਲੈਂਦੇ ਹਾਂ ਜੀ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਲਾ ਲਿਆ ਕਰੋ ਭਾਵੇਂ ਬੁਣ ਲਿਆ ਕਰੋ ਜੀ। ਆਹ ਦੇਖੋ ਜੀ, ਹੁਣ ਆ ਗਿਆ ਆਪਾਂ ਉਲਟੀ ਸਿਲਾਈ ਤੇ। ਉਲਟੀ ਸਿਲਾਈ ਆਪਾਂ ਇਹ ਸਾਰੇ ਆਪਾਂ ਉਲਟੇ ਉਲਟੇ ਬਣਾਵਾਂਗੇ ਜੀ, ਸਾਰੀ ਸਿਲਾਈ ਉਲਟੀ ਉਲਟੀ ਬਣਾਵਾਂਗੇ ਜੀ। ਤੇ ਜਿਹੜਾ ਆਪਾਂ ਉੱਧਰੋਂ ਆਹ ਲੂਜ ਲੈਤਾ ਜੀ, ਉੱਥੋਂ ਨੀਚੇ ਹੋਲ ਚੋਂ ਚੱਕਿਆ ਕੁੰਡਾ, ਆਹ ਦੇਖੋ ਜੀ ਇਸ ਤਰ੍ਹਾਂ ਇਹ ਵਾਲਾ, ਤੇ ਇਹਨੂੰ ਆਪਾਂ ਲਾਹਾਂਗੇ ਜੀ। ਲਓ ਜੀ, ਆਹ ਫੇਰ ਤਿੰਨ ਉਲਟੇ ਬਣਾਵਾਂਗੇ। ਲਓ ਜੀ, ਇਹਨੂੰ ਫੇਰ ਲਾ ਲਾਂਗੇ ਆਪਾਂ, ਤੇ ਆਹ ਪੰਜ ਉਲਟੇ ਬਣਾਵਾਂਗੇ ਆਪਾਂ। ਇਹਨੂੰ ਫੇਰ ਲਾਹਾਂਗੇ ਜੀ, ਜਿਹੜਾ ਆਪਾਂ ਲੂਜ ਕੁੰਡਾ ਲੈਤਾ ਉੱਥੋਂ ਨੀਚੇ ਹੋਲ ਤੋਂ। ਦੇਖੋ ਜੀ, ਆ ਗਏ ਜੀ ਤਿੰਨ ਬੁਣ ਲਏ, ਤੇ ਇਹਨੂੰ ਫੇਰ ਲਾਹਾਂਗੇ ਆਪਾਂ। ਸਾਰੀ ਸਿਲਾਈ ਆਪਾਂ ਸੇਮ ਆਈ ਬੁਣ ਕੇ ਰਿਪੀਟ ਕਰਾਂਗੇ ਸਾਰੀ। ਤੇ design ਬਣ ਕੇ ਬਹੁਤ ਹੀ ਪਿਆਰਾ ਲੱਗਦਾ ਜੀ, ਬਹੁਤ ਹੀ ਸੋਹਣਾ ਲੱਗਦਾ। ਜੇ ਤਿੰਨ ਪਲਾਈ ਤੇ ਬਣਾਉਣਾ ਜੀ ਇਹ design ਤਾਂ ਦਸ ਨੰਬਰ ਦੀ ਸਿਲਾਈ ਲੈ ਕੇ ਬਣਾਇਓ। ਲਓ ਜੀ, ਆਪਾਂ ਆ ਗਏ design ਦੀ ਤੀਸਰੀ ਸਿਲਾਈ ਤੇ ਸਿੱਧੇ ਪਾਸਿਓਂ, ਤੇ ਹੁਣ ਤੁਹਾਨੂੰ ਬਣਾ ਕੇ ਦਿਖਾਉਣੀ ਹੈ। ਆਪਾਂ ਸਿੱਧਾ ਬਣਾ ਲਿਆ ਜੀ, ਦੇਖੋ ਜੀ। ਤੇ ਆਪਾਂ ਸੇਮ ਉਵੇਂ ਬਣਾਈ ਕਰਾਂਗੇ ਆ ਦੋ ਦੋ ਕੁੰਡਿਆਂ ਦੀ। ਲਓ ਜੀ, ਆਹ ਆਪਾਂ ਫਿਰ ਉਲਟਾ ਬਣਾਵਾਂਗੇ ਜੀ। ਦੇਖੋ, ਇਹਨੂੰ ਆਪਾਂ ਇੱਧਰਲੀ ਸਿਲਾਈ ਤੇ ਚੜਾ ਲਾਂਗੇ ਜੀ, ਜਿਹੜਾ ਆਪਾਂ ਥੱਲੇ ਤੋਂ ਬਣਾਇਆ ਸੀ, ਤੇ ਆਹ ਵਾਲਾ ਆਪਾਂ ਸਿੱਧਾ ਬੁਣ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ। ਇਸ ਨੂੰ ਫਿਰ ਆਪਾਂ ਇਹਦੇ ਉੱਪਰ ਦੀ ਲਾ ਦਿਆਂਗੇ ਇਸ ਤਰ੍ਹਾਂ। ਆਹ ਫੇਰ ਸਿੱਧਾ ਬਣਾ ਲਾਂਗੇ। ਇਹਨਾਂ ਨੂੰ ਦੋਨਾਂ ਨੂੰ ਇਕੱਠੇ ਬੁਣਾਈ ਕਰ ਦਿਆਂਗੇ ਇਹ ਵਾਲਿਆਂ ਨੂੰ। ਲਓ ਜੀ, ਆਹ ਦੇਖੋ, design ਬਣ ਕੇ ਬਹੁਤ ਹੀ ਸੋਹਣਾ ਆਇਆ। ਲਓ ਜੀ, ਆਹ ਕੁੰਡਾ ਆਪਾਂ ਫੇਰ ਸਿੱਧਾ ਬਣਾ ਲਾਂਗੇ, ਉਲਟਾ ਬਣਾ ਲਾਂਗੇ। ਇਹਨੂੰ ਆਪਾਂ ਇੱਧਰ ਲਾ ਲਾਂਗੇ ਜੀ, ਆਹ ਜਿਹੜਾ ਆਪਾਂ ਹੋਲ ਚੋਂ ਚੱਕਿਆ ਸੀ ਲੰਬਾ ਕੁੰਡਾ, ਤੇ ਇਹਦੀ ਆਪਾਂ ਬੁਣਾਈ ਕਰ ਲਾਂਗੇ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਇਹਨੂੰ ਆਪਾਂ ਇਹਦੇ ਉੱਤੇ ਦੀ ਟਪਾ ਦਿਆਂਗੇ ਤੇ ਇਹ ਵਾਲਾ ਸਿੱਧਾ ਬੁਣ ਲਾਂਗੇ, ਤੇ ਆਹ ਦੋ ਦਾ ਆਪਾਂ ਫੇਰ ਇੱਕ ਬਣਾਵਾਂਗੇ ਜੀ। ਆਹ ਦੇਖੋ, ਲਓ ਜੀ, ਆਹ ਵਾਲਾ ਫੇਰ ਕੁੰਡਾ ਆਪਾਂ ਉਲਟਾ ਬਣਾਵਾਂਗੇ ਜੀ। ਲਓ ਜੀ, ਇਹ ਵਾਲੇ ਨੂੰ ਆਪਾਂ ਫੇਰ ਲਾਹਾਂਗੇ ਜੀ। ਆਹ ਦੇਖੋ ਇਸ ਤਰ੍ਹਾਂ, ਤੇ ਇਹਨੂੰ ਆਪਾਂ ਸਿੱਧਾ ਬਣਾਵਾਂਗੇ ਜੀ, ਤੇ ਇਹਨੂੰ ਇਹਦੇ ਉੱਤੇ ਦੀ ਟਪਾ ਦਿਆਂਗੇ। ਲਓ ਜੀ, ਆਹ ਫੇਰ ਸਿੱਧਾ ਬਣਾਵਾਂਗੇ ਤੇ ਆਹ ਦੋ ਦਾ ਇੱਕ ਬਣਾਵਾਂਗੇ ਜੀ ਇਸ ਤਰ੍ਹਾਂ। ਲਓ ਜੀ, ਲਓ ਜੀ, ਹੁਣ ਫੇਰ ਆਪਾਂ design ਦੀ ਉਲਟੀ ਸਿਲਾਈ ਤੇ ਆ ਗਏ। Design ਬਣ ਕੇ ਇਸ ਤਰ੍ਹਾਂ ਲੱਗਦਾ ਜੀ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ design ਬਣਦਾ। ਦੇਖੋ ਜੀ, ਚਾਰ ਸਲਾਈਆਂ ਦਾ design ਹੈ, ਚਾਰ ਚ ਕੰਪਲੀਟ ਹੋ ਜਾਂਦਾ ਇਹ। ਆਪਾਂ ਆ ਗਏ ਹੁਣ ਉਲਟੀ ਸਿਲਾਈ ਤੇ, ਤੇ ਸਾਰੀ ਉਲਟੀ ਸਿਲਾਈ ਬਣਾ ਕੇ ਦਿਖਾਉਣੀ ਹੈ ਜੀ ਤੁਹਾਨੂੰ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ, ਸਪੋਰਟ ਦੀ ਜ਼ਰੂਰਤ ਹੈ। ਦੱਸਣ ਦਾ ਤਰੀਕਾ ਵਧੀਆ ਲੱਗਦਾ ਹੁੰਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਲਓ ਜੀ, ਉਲਟੀ ਸਿਲਾਈ ਤੇ ਆ ਗਏ ਆਪਾਂ, ਬੁਣ ਕੇ ਕੰਪਲੀਟ ਕਰ ਲਈਏ ਤੇ ਦਿਖਾਉਣੇ ਤੁਹਾਨੂੰ। ਲਓ ਜੀ, design ਆਪਣਾ ਕੰਪਲੀਟ ਹੋਇਆ। ਚਾਰ ਸਲਾਈਆਂ ਦਾ design ਬਣ ਕੇ ਐਂ ਲੱਗਦਾ ਜੀ ਬਹੁਤ ਹੀ ਸੋਹਣਾ। ਤੇ ਬਸ ਚਾਰ ਤੋਂ ਬਾਅਦ ਫੇਰ design ਸ਼ੁਰੂ ਹੋ ਜਾਂਦਾ, ਪੰਜਵੀਂ ਸਿਲਾਈ 'ਚ ਇੱਥੋਂ ਸ਼ੁਰੂ ਕਰ ਲਈ ਜੀ, ਬਹੁਤ ਸੋਹਣਾ ਬਣਦਾ ਜੀ। ਲਓ ਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।